ਕਿਵੇਂ ਬਾਹਲੀ ਗੌਰ ਜੀ ਨਾਲ ਦੇਖੀ ਜਾਂਦਾ?
ਗੌਰ ਨਾਲ ਮੈਂ ਸੰਦ ਬੜਾ ਘੈਂਟ ਬਣਾਇਆ ਆ। ਬਲੇਡ ਬਲੂਡ ਪੂਰੇ ਮੋਟੇ ਆ, ਉੱਤੇ ਚਾਦਰ ਕਿੱਡੀ ਮੋਟੀ ਲਾਈ ਵੀ ਹੈ ਨਾ।
ਕਿਵੇਂ ਲੱਗਿਆ ਤੈਨੂੰ?
ਬੜਾ ਹੀ ਘੈਂਟ ਲੱਗਿਆ। ਮੈਂ ਕਿਹਾ ਬੰਦਾ ਖੇਤੀ ਕਰਦਾ ਉਹਨੂੰ ਆਹ ਸੰਦ ਪਸੰਦ ਨਾ ਆਵੇ, ਇਹ ਹੋ ਹੀ ਨਹੀਂ ਸਕਦਾ। ਉਹ ਬੰਦਾ ਖੇਤੀ ਨਹੀਂ ਕਰਦਾ ਹੋਣਾ ਜਿਹਨੂੰ ਇਹ ਚੀਜ਼ ਨਾ ਪਸੰਦ ਆਈ ਹੈ ਨਾ। ਬਾਕੀਆਂ ਨਾਲੋਂ ਕੀ ਫਰਕ ਆ ਬਈ ਇਹਦਾ ਵੈਸੇ?
ਬਾਕੀਆਂ ਨਾਲ ਤੈਨੂੰ ਕੀ ਲੱਗਿਆ ਪਹਿਲਾਂ ਤਾਂ?
ਮੈਨੂੰ ਤਾਂ ਯਾਰ ਬੜਾ ਜੱਬਰ ਜਿਹਾ ਲੱਗੀ ਜਾਂਦਾ ਹੈਗਾ, ਜਿਵੇਂ ਹਿੰਦੁਸਤਾਨ ਟਰੈਕਟਰ ਨਹੀਂ ਹੁੰਦੇ ਸੀ ਆਪਣੇ ਪਹਿਲਾਂ ਵਾਲੇ।
ਕਿੰਨੇ ਕਿੰਨੇ ਫੁੱਟ ਲੱਗਦਾ ਤੈਨੂੰ ਇਹ?
ਇਹ 10 ਫੁੱਟ ਹੈ। ਹੈਂ, 10 ਫੁੱਟ ਹੈ ਨਾ?
ਸਹੀ ਆ, 10 ਫੁੱਟ ਆ। ਹਾਂ, ਪਰ ਮਿਲੂਗਾ ਇਹ 9 ਫੁੱਟ ਚ, ਰੇਟ 9 ਫੁੱਟ ਦਾ ਲੱਗੂਗਾ।
ਹਾਂ ਵੇ, ਇਹ ਕੀ ਮਤਲਬ ਬਾਈ?
ਇਹ 9 ਫੁੱਟ ਅੰਦਰੋਂ ਕੰਮ ਕਰਦਾ, ਜਿੰਨਾ ਅੰਦਰੋਂ ਕੰਮ ਕਰਦਾ ਆਪਾਂ ਉਨਾ ਸਾਈਜ਼ ਦਾ ਪੈਸੇ ਲੈਂਦੇ ਆ।
ਅੱਛਾ, ਉਹ ਫਿਰ 9 ਫੁੱਟ ਹੀ ਹੈ।
9 ਫੁੱਟ ਰੋਟਾਵੇਟਰ ਬਾਹਰੋਂ 10 ਹੋ ਜਾਂਦਾ, ਆਪਾਂ ਇਹਨੂੰ 9 ਫੁੱਟ ਕਹਿ ਕੇ ਹੀ ਵੇਚਦੇ ਆ, ਆਪਾਂ ਨਾ ਕਿ 10 ਕਹਿ ਕੇ ਵੇਚਦੇ ਆ।
ਮੈਂ ਅੱਗੇ ਫੁੱਟ ਮਾਰ ਮਾਰ ਦੇਖੇ, ਮੈਂ ਧੁਰ ਤੋਂ ਧੁਰ ਮਾਰਿਆ ਫੁੱਟ ਬਈ 10 ਫੁੱਟ। ਮੈਂ ਕਿਹਾ 10 ਫੁੱਟ ਆ ਗਿਆ ਨਾ, ਮਤਲਬ ਫਿਰ ਰੋਟਾਵੇਟਰ
9 ਅੰਦਰ, 9 ਤੋਂ ਪਲੱਸ ਅੰਦਰੋਂ ਹੋ ਜਾਂਦਾ, ਬਾਹਰੋਂ ਜੇ ਆਪਾਂ ਤੋਂ ਡਾਲੇ ਤੋਂ ਲਾਵਾਂਗੇ ਉੱਥੇ ਤੱਕ ਉਹ 10 ਦੇ ਕਰੀਬ ਹੋ ਜਾਂਦਾ।
ਉਹ 10 ਫੁੱਟ। ਮੈਂ ਤਾਂ ਫਿਰ ਉੱਥੋਂ ਹੀ ਮਿਣਾ ਸੀ ਨਾ ਵੀ ਅੰਦਰੋਂ 9 ਫੁੱਟ ਕੰਮ ਕਰਦਾ।
ਹਾਂ, ਦੂਜੀ ਗੱਲ, ਇਹਦੇ ਤਾਇਓ ਕੰਪਨੀ ਦੇ ਜਿਹੜੇ ਹੈਗੇ ਸਪਰਿੰਗ ਸਟੀਲ ਦੇ ਬਲੇਡ ਲੱਗੇ ਹੋਏ ਆ, ਜਾਪਾਨ ਦੀ ਤਕਨੀਕ ਆ ਇਹ, ਠੀਕ ਹੈ।
ਹਾਂ ਠੀਕ ਹੈ, ਇਹ ਬਹੁਤ ਮੋਟੇ ਆ ਦੂਜੇ ਨਾਲੋਂ।
ਆਮ ਬੋਰਨ ਸਟੀਲ ਦੇ ਲੱਗੇ ਹੁੰਦੇ ਆ, ਇਹ ਸਪਰਿੰਗ ਸਟੀਲ ਦੇ ਆ ਜਾਂਦੇ।
ਹਾਂ
ਲਗਭਗ ਇਹਦਾ ਦੂਜੇ ਨਾਲੋਂ ਡੇਢ ਦੁੱਗਣੇ ਦਾ ਫਰਕ ਪੈ ਜਾਂਦਾ ਰੇਟ ਦਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਫਿਰ ਇਹਦੀ ਬਾਡੀ ਆ 5 mm ਦੇ ਵਿੱਚ ਬਣੀ ਹੋਈ ਆ, ਐ ਨਹੀਂ ਹੈਗਾ ਵੀ ਕਿਸੇ ਲੋੜ ਚਾਦਰ।
ਤੇ ਆਹ ਚਾਦਰ ਜਿਹੜੀ ਆਹ ਚਾਦਰ ਲਾਈ ਵੀ ਆ ਹੈ, ਠੀਕ ਹੈ, ਬੜੀ ਮੋਟੀ ਹੈ ਯਾਰ ਬਈ ਇਹਦਾ ਹੈ।
ਹਾਂ, ਉੱਪਰ ਆ। ਹੂੰ ਹੂੰ
ਇਹਦਾ ਗਲਣ ਦੇ ਚਾਂਸ ਹੀ ਹੈ ਨਹੀਂ ਫਿਰ ਕੋਈ, ਨਹੀਂ ਤਾਂ ਇੱਥੇ ਮੋਰੇ ਨਿਕਲ ਜਾਂਦੇ ਇੱਥੇ ਆ ਕੇ।
ਨਾ ਨਾ, ਬਿਲਕੁਲ ਵੀ ਹੈ ਨਹੀਂ। ਸਾਈਡ ਪਲੇਟਾਂ ਦੋਨੇ ਆਹ 10 mm ਦੇ ਵਿੱਚ ਆ ਗਈਆਂ, ਨਹੀਂ ਇੱਕ 8 ਹੁੰਦੀ ਆ, ਇੱਕ 10 ਹੁੰਦੀ ਆ।
ਠੀਕ ਹੈ, ਮਜ਼ਬੂਤੀ ਵਾਲੀਆਂ।
ਇਹ ਆ ਮਨ 10 mm ਦੇ ਵਿੱਚ ਲੱਗੀਆਂ ਹੋਈਆਂ ਦੋਨੇ ਸਾਈਡ ਪਲੇਟਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਗੇਅਰ ਬਾਈ?
ਆਹ ਗੇਅਰ ਆ ਜਾਂਦਾ ਜਿਹੜਾ ਸਾਈਡ ਗੇਅਰ, ਇਹ ਆ ਜਾਂਦਾ 21 36 28, ਵੈਸੇ ਹੁੰਦਾ 20 35 28।
ਅੱਛਾ ਠੀਕ ਹੈ,
ਇਹਦੇ ਨਾਲ ਇਹਦੀ ਉਚਾਈ ਵੀ ਵੱਧ ਜਾਂਦੀ ਆ, ਬਲੇਡਾਂ ਤੋਂ ਲੈ ਕੇ ਚਾਦਰ ਦੀ ਉਚਾਈ ਹੋ ਜਾਂਦੀ ਆ।
ਠੀਕ ਹੈ, ਉੱਚਾ ਹੋ ਜਾਂਦਾ ਹੈ। ਠੀਕ, ਓਕੇ। ਤੇ ਇਹਦਾ
ਫਿਰ ਇਹਦੇ ਵਿੱਚ 6 ਸਪਰਿੰਗ ਲੱਗੇ ਹੋਏ ਆ।
ਡਾਲੇ ਦੇ
ਹਾਂ, ਜੇ ਕਿਤੇ ਮਾੜੀ ਮੋਟੀ ਦੌੜੀ ਆ, ਇਸੇ ਨਾਲ ਹੀ ਹਾਂ ਧੱਕਣੇ ਆ।
ਹਾਂ ਬੈਕ ਧੱਕਣੀ ਆ, ਧੱਕੀ ਜਾਊ ਹਨਾ। ਤੇ ਜੇ ਮੈਨੂੰ ਪਤਾ ਸੁਭਾਗੇ ਦਾ ਅੱਧਾ ਕੰਮ ਇਹੀ ਕਰਦੇ ਹੋ ਮਗਰ।
ਹਾਂ, ਕਰ ਦਿੰਦਾ ਅੱਧਾ ਕੰਮ, ਕੋਈ ਦਿੱਕਤ ਨਹੀਂ ਆਉਂਦੀ।
ਹਾਂ ਸਹੀ ਹੈ ਗੱਲ। ਤੇ ਜਿਹੜਾ ਵੱਡਾ ਗੇਅਰ ਆ ਬਾਈ?
ਹਾਂ, 13 23 ਦਾ 5 ਲੀਟਰ ਵਾਲਾ, ਕੋਈ ਦਿੱਕਤ ਨਹੀਂ।
ਹਾਂ
ਗੇਅਰ ਦੀ, ਬੈਰਿੰਗ ਦੀ, ਸੀਲਾਂ ਦੀ 2 ਸਾਲ ਦੀ ਆ। ਮੈਨੂੰ ਪਤਾ ਤੇਰੇ ਪਸੰਦ ਆ ਗਿਆ,
ਮੈਨੂੰ ਸੱਚੀ ਬੜਾ ਪਸੰਦ ਆ ਗਿਆ ਬਾਈ।
ਸਹਿ ਦੇ ਘਰੇ ਛੱਡ ਕੇ ਆਵਾਂਗੇ ਆਪਾਂ।
ਚਮਣ ਨਹੀਂ ਨਹੀਂ ਲਿਜਾਊਂਗਾ ਬਾਈ, ਪੱਕਾ ਲਿਜਾਣਾ ਇਰਾਦਾ ਬਣ ਗਿਆ, ਘੈਂਟ ਆ ਜਾਂਦੀ ਆ।
ਮੈਂ ਕਹਿਣਾ ਇੱਕ ਅੱਧੇ ਦਿਨ ਦੇ ਵਿੱਚ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਤੇਰੇ ਘਰੇ ਭੇਜ ਦਿਆਂਗੇ ਇਹ, ਸ਼ਹਿਰ ਨੂੰ ਚਾਹੀਦਾ, ਸ਼ਹਿਰ ਨੂੰ ਗਿਫਟ ਕਰਾਂਗੇ ਆਪਾਂ। ਇਹ 5 ਲੀਟਰ ਆ ਜਾਂਦਾ, 2 ਸਾਲ ਦੀ ਗਾਰੰਟੀ ਆ ਗੇਅਰ ਦੀ, ਬੈਰਿੰਗ ਦੀ, ਸੀਲਾਂ ਦੀ।
ਹਾਂ
ਐ ਨਹੀਂ ਹੈਗਾ ਤੇਰੀਆਂ ਸੀਲਾਂ ਘੁਰ ਘੁਰ ਕਰੀ ਜਾਣਗੀਆਂ, ਪਾਣੀ ਪੈ ਗਿਆ ਨਾ, ਪਾਣੀ ਤੇਲ ਬਾਹਰ ਆਵੇ ਨਾ ਪਾਣੀ ਅੰਦਰ ਜਾਵੇ ਇਹਦੇ ਵਿੱਚ।
ਠੀਕ ਹੈ ਬਾਈ। ਹਾਂ ਹਾਂ ਠੀਕ ਹੈ ਵੀ ਕੱਦੂ ਕੁੱਦੂ ਦੇ ਵਿੱਚ ਬੇਫਿਕਰ ਹੋ ਕੇ ਜਿੰਨਾ ਮਰਜ਼ੀ ਦੱਬ ਦਗੇ ਹਨਾ।
ਮੈਂ ਕਹਿੰਦਾ ਜੇ 2 ਸਾਲ ਜਿੰਨਾ ਮਰਜ਼ੀ ਦੱਬ ਕੇ ਵਾਹ ਲਈ, ਤੇਰੇ ਲਈ ਨਹੀਂ, ਤੂੰ ਤਾਂ ਜਿੰਨਾ ਚਿਰ ਮਰਜ਼ੀ ਵਾਹ, ਹੁੰਦਾ ਹੀ ਨਹੀਂ ਵੈਸੇ ਤਾਂ ਇਹਨੂੰ ਕੁਛ, ਪਰ 2 ਸਾਲ ਆਪਾਂ ਕਹਿ ਕੇ ਚੱਲਦੇ ਹਾਂ।
ਠੀਕ ਹੈ। ਹਾਂ ਅੱਛਾ, ਨਹੀਂ ਵੈਸੇ 2 ਸਾਲ। ਠੀਕ ਹੈ, ਠੀਕ ਹੈ। ਤੇ ਰੇਟ ਰੂਟ ਕੀ ਆ ਬਈ ਇਹਦਾ?
2 ਸਾਲ ਰੇਟ ਜਮਾ 9 ਫੁੱਟ ਵਾਲਾ ਰੇਟ ਲਾਵਾਂਗੇ, ਬਾਕੀ ਰੇਟ ਵੱਧਦੇ ਘਟਦੇ ਰਹਿੰਦੇ ਹੈਗੇ, ਕਿਉਂਕਿ ਹੁਣ ਬਹੁਤੇ ਅਸੀਂ ਨਾ ਪਿਛਲੇ 23 ਦੇ ਵਿੱਚ ਅਗਸਤ 'ਚ ਵੀਡੀਓ ਪਾਈ ਸੀ, ਉਦੋਂ ਇੱਕ 8 ਦਾ ਦੇ ਰਹੇ ਸੀ ਆਪਾਂ, 8 ਫੁੱਟਾ।
ਠੀਕ ਹੈ। 8 ਫੁੱਟਾ।
ਉਹ ਹਜੇ ਤੱਕ ਵੀਡੀਓ ਚੱਲੀ ਜਾਂਦੀ ਆ। ਉਦੋਂ ਆਫਰ ਲਾਇਆ ਹੋਇਆ ਸੀ ਅਗਸਤ ਮਹੀਨੇ, ਉਹ ਹੁਣ ਵੀ ਪੁੱਛ ਲੈਂਦੇ ਆ ਬਾਈ ਕੀ ਰੇਟ ਲਾਉਂਗੇ, ਤਾਂ ਉਹ ਪੁਰਾਣਾ ਰੇਟ ਮੰਗਦੇ ਆ, ਤਾਂ ਕਰਕੇ ਫੋਨ ਨੰਬਰ ਸਕਰੀਨ ਦੇ ਉੱਤੇ ਪਾਇਆ ਹੋਇਆ, ਇਹ ਦੇ ਉੱਤੇ ਲੈ ਲਿਓ, ਠੀਕ ਆ।
ਹੂੰ ਹੂੰ ਹੂੰ। ਚਲੋ ਰੇਟ ਤਾਂ ਜੇ ਕਿਸੇ ਨੇ ਹਾਂ ਲੈਣਾ ਤਾਂ ਫੋਨ ਤੇ ਹੋ ਜਾਊਗਾ।
ਪਰ ਆਪਾਂ weight ਦੀ ਗੱਲ ਕਰੀਏ, 7 ਕੁਆਂਟਲ ਤੋਂ ਪਲੱਸ ਇਹਦਾ weight ਆ 9 ਫੁੱਟ ਦਾ।
ਤੇ 7 ਕੁਆਂਟਲ ਯਾਰ ਆਮ ਤਾਂ ਘੱਟ ਹੁੰਦਾ ਬਈ ਦੂਜੇ ਰੋਟਾਵੇਟਰ।
ਹਾਂ, ਬਹੁਤ ਕੁਆਂਟਲ ਦਾ ਫਰਕ ਪੈ ਜਾਂਦਾ।
ਹਾਂ ਮੈਂ ਵੇਖਿਆ ਇਹ ਚੀਜ਼।
72 ਬਲੇਡ ਆ ਜਾਂਦੇ ਇਹਦੇ ਵਿੱਚ, 9 ਫੁੱਟ ਦੇ ਵਿੱਚ 72 ਬਲੇਡ ਆ ਜਾਂਦੇ ਆ।
ਹਾਂ 72 ਬਲੇਡ ਹੋ ਗਏ। ਠੀਕ ਹੈ ਠੀਕ ਹੈ।
ਤੇ ਟਾਇਰ ਹਿੱਸਾ ਅਲੱਗ ਤੋਂ ਲੱਗ ਜਾਂਦਾ, ਜਿਵੇਂ ਹੁਣ ਆਹ ਬਾਈ ਉਹਨੂੰ ਦੇਣਾ ਆਪਾਂ, ਟਾਇਰ ਹਿੱਸਾ ਲੱਗਿਆ ਹੋਇਆ।
ਹਾਂ ਠੀਕ ਹੈ ਠੀਕ ਹੈ ਠੀਕ ਹੈ। ਟਾਇਰ ਹਿੱਸਾ ਲਵਾਇਆ ਹੋਇਆ ਇਹਨਾਂ ਨੇ।
ਹਾਂ, ਟਾਇਰ ਹਿੱਸੇ ਦਾ ਆਪਾਂ ਕਾਸਟਿੰਗ ਮੰਨ ਖਰਚਾ ਹੀ ਲੈਂਦੇ ਆ, ਜਿੰਨੇ 'ਚ ਆਪਾਂ ਨੂੰ ਬਣਦਾ ਓਨਾ ਹੀ ਲੈਂਦਾ, ਉਹਦਾ ਕੋਈ ਐਕਸਟਰਾ ਆਪਾਂ ਪੈਸਾ ਨਹੀਂ।
ਟਾਇਰ ਹਿੱਸੇ ਦੇ ਲੋਟ ਆਉਂਦਾ ਬਈ ਐਡਾ ਦਾ ਰੋਟਾਵੇਟਰ ਜਿੰਨੇ ਚ ਬਣਦਾ, ਐਕਸਟਰਾ ਚਾਰਜ ਨਹੀਂ ਹੁੰਦੇ।
ਹਾਂ, ਤੇ ਇਹ ਚੀਜ਼ਾਂ ਆ ਜਾਂਦੀਆਂ ਬਾਈ।
ਠੀਕ ਹੈ ਠੀਕ ਹੈ ਠੀਕ ਹੈ। ਹਾਂ
ਹੁਣ ਤੂੰ ਦੱਸ ਇਹ ਕਿਵੇਂ ਆ, ਬਾਰ ਤੇਰਾ ਹੈਗਾ 10 ਫੁੱਟ ਵਾਲਾ?
ਨਹੀਂ ਬਾਹਰ ਚ ਨਹੀਂ ਬਣਦਾ, ਪੈਰ ਲਾ ਕੇ ਬਣੂ।
ਕਈ ਬਾਈ ਕਹਿ ਲੈ ਜਾਂਦੇ ਆ 10 ਫੁੱਟ ਕਹਿ ਕੇ ਲੈ ਜਾਂਦੇ, ਬਾਈ 10 ਫੁੱਟ ਰੋਟਾਵੇਟਰ ਚਾਹੀਦਾ ਸਾਡਾ ਗੇਟ ਆ।
ਹਾਂ
ਜਦੋਂ ਗਾਂਹ ਵਾੜਦੇ ਬਾਈ ਇਹ ਤਾਂ ਵੜਦਾ ਹੀ ਨਹੀਂ, ਮੈਂ ਕਿਹਾ 11 ਫੁੱਟ ਹੋ ਜਾਂਦਾ ਬਾਹਰੋਂ, ਅੰਦਰੋਂ 10 ਆ ਇਹ।
ਵੜਦਾ ਹੀ।
ਫਿਰ ਤਾਂ ਕਰਕੇ ਹਿੱਸਾ ਲੱਗ ਜਾਂਦਾ, ਹਿੱਸੇ ਦੇ ਨਾਲ ਫਿਰ ਕੰਮ ਚੱਲਦਾ ਇਹਦਾ।
ਹਾਂ ਕੰਧ ਦਾ ਆ ਗਿਆ। ਹਾਂ ਠੀਕ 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 ਹੈ।
ਤਪਾ ਮੰਡੀ ਆ ਇਹ, ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, prime Agro ਦਾ ਰੋਟਾਵੇਟਰ ਆ। ਜਿਹੜੇ ਭਰਾਵਾਂ ਨੇ ਚਲਾਇਆ ਉਹ ਤਾਂ ਵਾਹ ਵਾਹ ਕਰਦੇ ਹੀ ਆ, ਤੇ ਰੈਲਾ ਇੰਨਾ ਕੁ ਚੱਲਦਾ, ਮੈਂ ਕਹਿੰਦਾ ਤੁਸੀਂ ਆਪ ਹੀ ਮੰਨੋਗੇ ਯਾਰ ਵੀ ਚੀਜ਼ ਆ ਇੱਕ।
ਹਾਂ ਬਾਕੀ ਚੀਜ਼ ਹੈ ਬਾਈ।
ਤੇ ਸਹਿਜ ਹੁਣ ਦੱਸ ਕਹਿ ਦੇਣਾ ਨੂੰ ਭੇਜ ਦੇ ਘਰੇ ਫਿਰ
ਮੈਂ ਲੈ ਜੂ ਬਾਈ ਸਰਪ੍ਰਾਈਜ਼, ਮੈਂ ਲੈ ਕੇ ਜਾਊਂਗਾ।
ਸਰਪ੍ਰਾਈਜ਼।
ਸਰਪ੍ਰਾਈਜ਼ ਤਾਂ ਕਹਦਾ ਮੈਂ ਲਿਆਉਂਗਾ ਪੱਕਾ ਯਾਰ। ਰੋਟਾਵੇਟਰ ਸੋਹਣਾ ਹੀ ਬਹੁਤ ਹੈ ਯਾਰ।
ਨਹੀਂ ਨਹੀਂ, ਬਾਪੂ ਹੋਰਾਂ ਨੂੰ ਸਰਪ੍ਰਾਈਜ਼, ਬਾਪੂ ਹੋਰਾਂ ਨੂੰ ਸਰਪ੍ਰਾਈਜ਼।
ਬਾਪੂ ਹੋਰਾਂ ਨੂੰ ਸਰਪ੍ਰਾਈਜ਼ ਦੇਣਾ, ਹਾਂ ਉਹਨਾਂ ਨੂੰ ਜ਼ਰੂਰ ਦੇਵਾਂਗੇ।
ਹਾਂ, ਤੇ ਜਿੱਦੇ ਘਰੇ ਪਹੁੰਚ ਗਿਆ ਉਹਦੇ ਬਾਈ ਬਣ ਕੇ ਵੀਡੀਓ ਪਾ ਦੇ ਇੱਕ ਚੰਗਾ,
ਬਿਲਕੁਲ ਸਹੀ ਆ। ਹਾਂ ਵੀਡੀਓ ਪਾ ਦਿਆਂਗੇ।
ਦੂਜੇ ਭਰਾਵਾਂ ਤੱਕ ਪਹੁੰਚਦੀ ਹੋ ਜੇ, ਪਤਾ ਲੱਗ ਜੇ ਵੀ ਇੱਕ ਚੀਜ਼।
ਬਿਲਕੁਲ ਬਿਲਕੁਲ ਬਿਲਕੁਲ। ਭਰਾਵਾਂ ਤੱਕ ਤਾਂ ਆਪਾਂ ਅੱਜ ਹੀ ਪਹੁੰਚਦੀ ਕਰ ਦਿਆਂਗੇ। ਲੈ ਵੀ ਦੱਬ ਕੇ ਸ਼ੇਅਰ ਕਰ ਦਿਓ।
ਹਾਂ ਹਾਂ,
ਖੇਤੀ ਵਾਲਾ ਸੰਦ ਆ, ਐਡਾ ਜੱਬਰ ਸੰਦ ਤੁਹਾਨੂੰ ਕਿਤੋਂ ਮਿਲਣਾ ਨਹੀਂ ਯਾਰ, ਗੱਲ ਮੁੱਕੀ ਸਾਰੇ ਪੰਜਾਬ ਦੇ ਵਿੱਚ ਹਨਾ।
ਮਿਲਣਾ ਨਹੀਂ ਯਾਰ, ਧਾਕੜ ਲੱਗਦਾ, ਦੇਖ ਧਾਕੜ ਚੀਜ਼ ਦੇਖ ਤੂੰ।
ਹਾਂ ਬਿਲਕੁਲ। ਮੈਂ ਉਹ ਯਾਰ ਖੜਾ ਹੀ ਹਾਥੀ ਵਰਗਾ ਲੱਗੀ ਜਾਂਦਾ, ਦੂਜਿਆਂ ਨਾਲੋਂ ਉੱਚਾ ਵੀ ਬਹੁਤ ਆ ਇਹ।
ਹਾਥੀ ਵਰਗਾ ਲੱਗੀ ਜਾਂਦਾ। ਹਾਂ ਹਾਂ ਹੂੰ ਹੂੰ ਜਿਵੇਂ ਮਰਜ਼ੀ ਦੱਬ ਕੇ ਬਾਹ ਲਈ, ਗਿੱਲੇ 'ਚ, ਸੁੱਕੇ 'ਚ, ਪਾਣੀ 'ਚ, ਜਿਵੇਂ ਮਰਜ਼ੀ ਦੱਬੀ ਚੱਲੀ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ।
ਕੁਛ ਤਾਂ ਹਿੱਸਾ ਲੱਗਿਆ ਕਰਕੇ ਉਹ ਵੀ ਉੱਚਾ ਹੈਗਾ ਦੂਜਿਆਂ ਨਾਲੋਂ। ਬਾਕੀ ਘੈਂਟ ਆ। ਹੂੰ ਹੂੰ ਠੀਕ ਆ ਠੀਕ ਆ ਠੀਕ ਆ, ਵਧੀਆ।
ਠੀਕ ਹੈ ਜੀ। ਤੇ prime Agro ਤਪਾ ਮੰਡੀ, ਸਕਰੀਨ ਦੇ ਉੱਤੇ ਨੰਬਰ ਪਾਇਆ 90563 73200 ਦੇ ਉੱਤੇ ਸੰਪਰਕ ਕਰ ਲਿਓ। ਘਰੇ ਬੈਠੇ ਮੰਗਾ ਸਕਦੇ ਹੋ ਫੋਨ ਦੇ ਉੱਤੇ, ਤੁਸੀਂ ਇੱਕ ਫੋਨ ਕਰਨਾ, ਤੁਹਾਡੇ ਘਰ ਪਹੁੰਚਦਾ ਹੋ ਜਾਊਗਾ। ਇੱਥੋਂ ਜਿਹੜਾ ਖਰਚਾ ਟਰਾਂਸਪੋਰਟ ਦਾ ਹੋਊਗਾ ਉਹ ਲੱਗਣਾ ਵੱਖਰਾ। ਠੀਕ ਆ ਜੀ।
ਖੇਤੀ ਵਾਲੇ ਭਰਾ, ਖੇਤੀ ਵਾਲੇ ਨਾ ਜਿਹੜੇ ਬੇਫਿਕਰ ਹੋ ਕੇ ਇਹਨੂੰ ਲੈ ਜਾਓ, ਤਿੰਨ ਚਾਰ ਸੰਦਾਂ ਦਾ ਕੰਮ ਤਾਂ ਉਹਨੂੰ ਕਰਦਾ ਹੁੰਦਾ, ਪਤਾ ਹੀ ਇਹਨਾਂ ਗੱਲਾਂ ਦਾ ਤਾਂ।
ਹੂੰ ਹੂੰ
ਤੇ ਬਾਕੀ ਆਹ ਤਾਂ ਸੰਦ ਹੀ ਵੱਖ ਹੈ, ਘੈਂਟ ਆ ਚੀਜ਼, ਖਿੱਚ ਕੇ ਕਰ ਦਿਓ ਸ਼ੇਅਰ।
ਇੱਕ ਆਪਾਂ ਸਰਪ੍ਰਾਈਜ਼ ਆਖੀ ਜਾਂਦੇ, ਬਾਪੂ ਵਰਗਿਆਂ ਨੂੰ ਪਹਿਲਾਂ ਹੀ ਪਤਾ ਲੱਗ ਜੂ ਵੀਡੀਓ ਦੇਖ ਕੇ ਵੀ ਸਾਡੇ ਘਰੇ ਆ ਰਿਹਾ। ਸਰਪ੍ਰਾਈਜ਼ ਕਾਹਦਾ ਰਹਿ ਗਿਆ,
ਸਿਆਪਾ ਹੀ ਕਰਤਾ, ਸਿਆਪਾ ਹੀ ਕਰਤਾ। ਠਹਿਰ ਕੇ ਪਾਈ ਫਿਰ ਜਦੋਂ ਛੱਡਾਂ ਉਦੋਂ ਬਾਅਦ ਪਾਈ, ਉਦੋਂ ਬਾਅਦ ਪਾਈ।
ਵੀਡੀਓ ਠਹਿਰ ਕੇ ਪਾ ਦਿਆਂਗੇ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।
ਠੀਕ ਹੈ, ਠੀਕ ਹੈ, ਓਕੇ ਜੀ।